ਅੱਜ ਫੇਰ ਪਤਾ ਨਹੀਂ ਕਿਹੜੇ ਤੇ ਧਾਵਾ ਬੋਲਤਾ ਕਹਿੰਦਾ ਨਾ ਤਾਂ ਉਸ ਤੋਂ ਬਾਅਦ ਘਰ ਟੈਣਗੇ ਤੇ ਨਾ ਹੀ ਉਸ ਤੋਂ ਬਾਅਦ ਹੜ ਆਉਣਗੇ ਬਾਕੀ ਆਪਾਂ ਪੂਰੀ ਗੱਲਬਾਤ ਕਰਦੇ ਆਂ ਵੀ ਇਹ ਕੀ ਮੈਸੇਜ ਦੇ ਰਿਹਾ ਲੋਕਾਂ ਨੂੰ ਕਿਉਂ ਨਹੀਂ ਘਰ ਟੈਣਦੇ ਕਿਉਂ ਨਹੀਂ ਹੜ ਆਉਂਦੇ ਇਹਦੇ ਨਾਲ ਗੱਲਬਾਤ ਕਰਦੇ ਆਂ ਆਜੋ ਅੱਜ ਕਿਹਨੂੰ ਰਗੜੇਗਾ ਵੇ ਬਸ ਦੇਖ ਲੈ ਜੀ ਸਮਝਉਂਦੀ ਆ ਤਾਂ ਤੇ ਲੋਕ ਸਮਝ ਰਹੇ ਆ ਲੋਕ ਤਾਂ ਚੜ੍ਹਾਈ ਖੜਦੇ ਆ ਜਿਨ੍ਹਾਂ ਨੂੰ ਦਿਖਾਉਣਾ ਜਿਹੜੇ ਖੜ ਜਾਂਦੇ ਆ ਉਹ ਸਮਝ ਜਾਂਦੇ ਆ ਜਿਹੜੇ ਨਹੀਂ ਖੜਦੇ ਉਹਨਾਂ ਨੂੰ ਤਾਂਉਂਦੀ ਨਹੀਂ ਜਿਹੜੇ ਖੜ ਜਾਂਦੇ ਉਹਨਾਂ 'ਚ ਕੋਈ ਸਮਝ ਜਾਂਦਾ ਕੋਈ ਨਹੀਂ ਸਮਝਦਾ ਹਾਂ ਗੱਲ ਸਮਝਣ ਵਾਲੀ ਹੈ ਹੈ ਕੁਝ ਕੁ ਸਮਝਦਾ ਆ ਗਈ ਬਾਕੀ ਤੂੰ ਦੱਸ ਯਾਰ ਹੜ ਵੀ ਉਹਨਾਂ ਟਾਈਮ ਆਉਣਗੇ ਵੀ ਉਹਨਾਂ ਟਾਈਮ ਟੈਣਗੇ ਜਿੰਨਾ ਤੱਕ ਜ਼ਮੀਨ ਹੈ ਸਾਡੇ ਨਾਮ ਤਾਂ ਜ਼ਮੀਨਾਂ ਸਾਤੋਂ ਖੋਲਗਾ ਉਦੋਂ ਨਾ ਘਟਣਗੇ ਨਾ ਹੜਾਉਣਗੇ ਯਾਰ ਨਾ ਫਿਰ ਕਿਉਂ ਨਹੀਂ ਹੋਣਾ ਛੇ ਜਮੀਨਾ ਚਾ ਤਾਂ ਛੱਡ ਲਈਆਂ ਪਰ ਕੁਛ ਨਹੀਂ ਰਹਿਣਾ ਇਹ ਸਾਰਾ ਕੁਛ ਜ਼ਮੀਨਾਂ ਨਾਲ ਹੀ ਆ। ਅੱਛਾ ਠੀਕ ਆ ਵੀ ਜ਼ਮੀਨਾਂ ਨਾਲ ਹੀ ਜੁੜਿਆ ਹੋਇਆ। ਜਦੋਂ ਜ਼ਮੀਨਾਂ ਖੋਲੀਆਂ ਨਹੀਂ ਤਾਂ ਘਰ ਡੇਣਗੇ ਤੇ ਨਾ ਹੀ ਫਿਰ ਹੜ ਹੋਣਗੇ ਹੈ। ਇੱਕ ਗੱਲ ਹੋਰ ਨਾ ਕਿਸਾਨ ਖੇਤਾਂ 'ਚ ਰੁੱਲੂਆ। ਅੱਛਾ ਕਿਸਾਨ ਖੇਤਾਂ 'ਚ ਵੀ ਨਹੀਂ ਰੁੱਲਦਾ ਫਿਰ? ਮੈਂ ਕਿਉਂ ਨਹੀਂ ਰੁੱਲਦਾ ਵੀ? ਵਪਾਰੀ ਖੇਤਾਂ 'ਚ ਆ ਕੇ ਫਸਲਾ ਲੈ ਜਾਣਗੇ। ਅੱਛਾ ਫਿਰ ਵਪਾਰੀ ਇਹ ਕਿ ਖੇਤਾਂ 'ਚ ਆ ਕੇ ਫਸਲਾ ਲੈ ਜਾ ਕਰਨਗੇ। ਵਾਹ ਯਾਰ। ਤਾਂ ਫਿਰ ਮੋਚੇ ਦਾ ਰੋਲਾ ਪਊਆ, ਨਾ ਫਿਰ ਭਾ ਦਾ ਪਊਆ। ਅੱਛਾ ਨਾ ਹੀ ਤਾਂ ਫਿਰ ਮੋਚਰ ਦਾ ਰੋਲਾ ਪੈਣਾ, ਨਾ ਹੀ ਭਾ ਦਾ ਪੈਣਾ ਇਹ ਦੁਸ਼ਮਣੀ ਫਿਰ ਆਪਣੇ ਨਾਲ ਹੀ ਵੱਢ ਲੈਣਾ ਦੀ। ਨੋਟਬੰਦੀ ਵੰਗੂ ਨੁਕਸਾਨ ਮਾਰੇ ਬੰਦੇ ਦੀ ਹੋਣਾ। ਅੱਛਾ ਨੋਟਬੰਦੀ ਵੰਗੂ ਫਿਰ ਨੁਕਸਾਨ ਮਾਰੇ ਬੰਦੇ ਦਾ ਹੁਣ ਤਗੜਿਆਂ ਦਾ ਨਹੀਂ ਹੁੰਦਾ। ਹਉਆ ਤਗੜੇ ਬੰਦੇ ਦਾ ਵੀ ਉਹ ਲੇਟ ਹੋਊਗਾ। ਅੱਛਾ ਤਗੜਿਆਂ ਦਾ ਫਿਰ ਉਹ ਲੇਟ ਹੋਊਗਾ। ਇਹ ਕੀ ਕਾਰਨ ਯਾਰ? ਨਹੀਂ ਪਤਾ ਜਦੋਂ ਉੱਠਣਗੇ ਖਾਤੇ ਖਾਲੀ ਪਏ ਹੁਣ। ਅੱਛਾ ਵੀ ਖਾਤੇ ਖਾਲੀ ਪਏ ਹੋ ਸਕਦੇ ਜਦੋਂ ਉੱਠਣਗੇ ਕਦੇ ਨਾ ਕਦੇ। ਜਿਵੇਂ ਤੜਕੇ ਨੂੰ 500 ਵਾਲੇ ਨੋਟ ਬੰਦ ਹੋਏ ਸੀ। ਠੀਕ। ਸਾਰਾ ਕੁਛ ਇੰਨਾ ਦੇ ਹੱਥ 'ਚ ਹੀ ਆ। ਪਰੇ ਮੋਬਾਈਲ ਪਤਾ ਨਹੀਂ ਕਿਦੋਂ ਠਿੱਕਰੇ ਬਣ ਜਾਣ ਸਹੀ ਗੱਲ ਆ ਮੋਬਾਈਲਾਂ ਦਾ ਵੀ ਕੋਈ ਪਤਾ ਨਹੀਂ ਹੈ ਨਾ ਕਦੋਂ ਇਹ ਠਿੱਕਰੇ ਬਣਾ ਸਕਦੇ ਆ ਸਾਰਾ ਕੁਝ ਇਹਨਾਂ ਨੇ ਆਪਦੇ ਕਬਜ਼ੇ 'ਚ ਕਰ ਲਿਆ ਯਾਰ ਹਨਾ ਮੇਨ ਤਾਂ ਗੱਲ ਇਹ ਹੀ ਆ ਤੂੰ ਕਹਿਣਾ ਕੀ ਚਾਹਣਾ ਜਿੰਨਾ ਟਾਈਮ ਜ਼ਮੀਨਾਂ ਬਚਦੀਆਂ ਬਚਾ ਲਓ ਅੱਛਾ ਸਹੀ ਗੱਲ ਆ ਵੀ ਜਿੰਨਾ ਟਾਈਮ ਬਚਦਾ ਉਹਨਾਂ ਟਾਈਮ ਬਚਾ ਲਓ ਹਨਾ ਜੇ ਕਿਤੇ ਧਰਨਾ ਲੱਗਦਾ ਉੱਥੇ ਪਹੁੰਚੀਆ ਕਰੋ ਸਹੀ ਗੱਲ ਆ ਯਾਰ ਹਨਾ ਵਾਕੇ ਸਹੀ ਗੱਲ ਹੈ ਜੇ ਕਿਤੇ ਇਕੱਠ ਹੁੰਦਾ ਧਰਨਾ ਲੱਗਦਾ ਤਾਂ ਪਹੁੰਚ ਜਾ ਕਰੋ ਜਿੰਨਾ ਟਾਈਮ ਜ਼ਮੀਨਾਂ ਬਚਦੀਆਂ ਬਚਾ ਲਿਏ ਇਹ ਮੁੰਡੇ ਦੀ ਹੁਣ ਪੂਰੀ ਗੱਲ ਦੁਆਰੇ ਵੀ ਦੱਸਦੇ ਆ ਕਾਰਨ ਕੀ ਆ ਕਹਿੰਦਾ ਨਾ ਹੜ ਆਉਣਗੇ ਨਾ ਘਰ ਟੈਣਗੇ ਉਸ ਤੋਂ ਬਾਅਦ ਇਹ ਸਾਰਾ ਰੌਲਾ ਸਾਡੀ ਜ਼ਮੀਨ ਨਾਲ ਹੀ ਆ ਬਾਈ ਜਿੱਦ ਦੇ ਸਾਡੇ ਤੋਂ ਜ਼ਮੀਨ ਲੈ ਲਈ ਨਾ ਘਰ ਟੈਣਗੇ ਨਾ ਹੜ ਆਉਣਗੇ ਨਾ ਮੌਤਰ ਦਾ ਰੌਲਾ ਪੈਣਾ ਨਾ ਹੀ ਭਾ ਦਾ ਰੌਲਾ ਪੈਣਾ ਐਮਐਸਪੀ ਸਾਰੀ ਲਾਗੂ ਹੋ ਜੂਗੀ ਸਾਰਾ ਕੁਝ ਹੋਊਗਾ ਫਸਲਾਂ ਖੇਤਾਂ ਚੋਂ ਆ ਕੇ ਲੈ ਕੇ ਜਾਇਆ ਕਰਨਗੇ ਇਹ ਰੌਲਾ ਬਾਈ ਸਾਡੇ ਨਾਲ ਹੀ ਆ ਵਾਕੇ ਸਹੀ ਗੱਲ ਆ ਲੈ ਜਿਹੜੇ ਸਹਿਮਤ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਮੈਸੇਜ ਹੈ ਜਿਹੜਾ ਕਿਵੇਂ ਲੱਗਿਆ ਤੇ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਲਿਓ ਆਪਣੇ ਨੂੰ ਧੰਨਵਾਦ